ਟੈਂਪਰੇਚਰ ਚੈੱਕ ਕਰੋ ਜੀ, ਬਾਹਰ ਪੰਜਾਹ ਫਾਰਨਹਾਈਟ ਸੀਗਾ ਤਾਂ ਅੰਦਰ ਛਿਆਸੀ ਪੁਆਇੰਟ ਨੌਂ ਆ। ਚਲੋ ਹੁਣ ਮਿਨੀਮਮ ਮੈਕਸਿਮਮ ਦੇਖਦੇ ਆ। ਅਠਾਸੀ ਪੁਆਇੰਟ ਸੱਤ ਗਿਆ ਹੈ ਜੀ ਮੈਕਸਿਮਮ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? ਸਵੇਰ ਦੇ ਸਾਢੇ ਪੰਜ ਹੋਏ ਆ ਤੇ ਮੈਂ ਸੋਚਿਆ ਚਲੋ ਸਵੇਰੇ ਸਵੇਰੇ ਜਾ ਕੇ ਅੱਜ ਫਾਰਮ ਤੇ ਬਰੂਡਿੰਗ ਏਰੀਆ ਦਾ ਟੈਂਪਰੇਚਰ ਚੈੱਕ ਕਰਦੇ ਆ, ਕਿੰਨਾ ਟੈਂਪਰੇਚਰ ਸਵੇਰੇ ਸਵੇਰੇ ਤੇ ਚੂਚੇ ਦੀ ਕੀ ਕੰਡੀਸ਼ਨ ਆ, ਕਿਉਂਕਿ ਪਿਛਲੇ ਤਿੰਨ ਚਾਰ ਦਿਨ ਤੋਂ ਮੈਂ ਥੋੜਾ ਬਿਜ਼ੀ ਸੀਗਾ, ਇਸ ਕਰਕੇ ਫਾਰਮ ਤੇ ਸਵੇਰੇ ਸਵੇਰੇ ਆ ਕੇ ਟੈਂਪਰੇਚਰ ਚੈੱਕ ਕਰਨ ਦਾ ਟਾਈਮ ਨਹੀਂ ਲੱਗਾ। ਤਾਂ ਫੇਰ ਸੋਚਿਆ ਚਲੋ ਤੁਹਾਨੂੰ ਵੀ ਦਿਖਾਉਂਦੇ ਆ ਸਵੇਰੇ ਸਵੇਰੇ ਦਾ ਕੀ ਟੈਂਪਰੇਚਰ ਆ, ਕੀ ਕੰਡੀਸ਼ਨ ਆ ਸਾਡੇ ਫਾਰਮ ਦੀ। ਪਰ ਆਇਓ ਪਹਿਲਾਂ ਤੁਹਾਨੂੰ ਅੱਜ ਦੇ ਹਾਲਾਤ ਦਿਖਾਣੇ ਬਾਹਰ ਦੇ, ਕੀ ਹਾਲਾਤ ਬਣੇ ਹੋ ਸਾਡੇ ਫਾਰਮ ਦੇ ਬਾਹਰ ਦੇ ਅੱਜ ਦੇ। ਬਾਹਰ ਆ ਸਵੇਰੇ ਸਵੇਰੇ ਧੁੰਦ ਚੈੱਕ ਕਰੋ ਕਿੰਨੀ ਧੁੰਦ ਆ। ਜਦੋਂ ਮੈਂ ਘਰੋਂ ਆਇਆ ਇੱਥੇ ਕੁਛ ਨਹੀਂ ਲੱਭਣ ਡਿਆ ਸੀਗਾ, ਇੰਨੀ ਸੰਘਣੀ ਅੱਜ ਧੁੰਦ ਪਈ। ਉਹ ਦੇਖੋ, ਆਹ ਦੇਖੋ ਜੀ, ਫਾਰਮ ਦਾ ਪਿਛਲਾ ਹਿੱਸਾ ਕੁਛ ਨਹੀਂ ਲੱਭਦਾ। ਇੱਧਰਲਾ ਫਾਰਮ ਦਾ ਵਿਚਾਰਾ ਅਖੀਰ ਤੱਕ ਉਦਾਂ ਹੀ ਲੱਭਦਾ ਪਿਆ, ਦੇਖੋ ਕਿੰਨੀ ਧੁੰਦ ਆ। ਆਜੋ ਤੁਹਾਨੂੰ ਬਾਹਰ ਦਾ ਟੈਂਪਰੇਚਰ ਦਿਖਾਉਂਦੇ ਆ, ਬਾਹਰ ਟੈਂਪਰੇਚਰ ਕਿੰਨਾ ਆ। ਉਹ ਮੀਟਰ ਵਿਚਾਰਾ ਹੀ ਪੱਕਾ ਹੀ ਟੰਗਿਆ ਇੱਕ ਇੱਥੇ ਬਾਹਰ ਦੇਖਣ ਨੂੰ ਵੀ ਰੋਜ਼ ਦਾ ਟੈਂਪਰੇਚਰ ਚੈੱਕ ਕਰਨ ਨੂੰ। ਇਹ ਬਾਹਰ ਹੈਗਾ ਜੀ ਇਸ ਵੇਲੇ ਦਸ ਡਿਗਰੀ ਹੋਣ ਲੱਗਾ, ਦਸ ਡਿਗਰੀ ਪੂਰਾ ਨਹੀਂਗਾ ਤੇ ਪੰਜਾਹ ਫਾਰਨਹਾਈਟ ਟੈਂਪਰੇਚਰ ਆ ਤੇ ਸੱਤਰ ਹਿਊਮਿਡਿਟੀ ਆ। ਤੇ ਚਲੋ ਹੁਣ ਚੱਲਦੇ ਆ ਫਾਰਮ ਦੇ ਅੰਦਰ, ਤੇ ਅੰਦਰ ਜਾ ਕੇ ਚੈੱਕ ਕਰਦੇ ਆ ਕਿ ਅੰਦਰ ਦਾ ਟੈਂਪਰੇਚਰ ਕਿੰਨਾ, ਕਿਉਂ ਬਾਹਰਲਾ ਤਾਂ ਹੈਗਾ ਹੈ ਜੀ ਪੰਜਾਹ ਫਾਰਨਹਾਈਟ ਤੇ ਦਸ ਡਿਗਰੀ ਟੈਂਪਰੇਚਰ ਆ। ਤਾਂ ਆਜੋ ਤੁਹਾਨੂੰ ਹੁਣ ਅੰਦਰਲਾ ਦਿਖਾਉਂਦੇ ਆ ਅਸੀਂ ਅੰਦਰ ਕੀ ਬਣਾਏ ਆ। ਠੰਡ ਆ ਸਵੇਰੇ ਸਵੇਰੇ ਬਹੁਤ ਜ਼ਿਆਦਾ ਹੀ ਆ। ਦੇਖਿਆ ਜਾਵੇ ਨਵੰਬਰ ਚੱਲਦਾ ਪਿਆ, ਨਵੰਬਰ 'ਚ ਮੈਂ ਆਪਣੀ ਸੁਰਤ ਵਿੱਚ ਹੱਲੇ ਤੱਕ ਧੁੰਦ ਨਹੀਂ ਦੇਖੀ ਸੀ ਇੰਨੀ ਆਪਣੇ ਏਰੀਏ 'ਚ। ਕਿਉਂ ਸਾਡਾ ਹੁਸ਼ਿਆਰਪੁਰ ਏਰੀਆ ਹੈ, ਠੀਕ ਆ, ਟਾਂਡੇ ਵਾਲੇ ਪਾਸੇ ਉਧਰਲੀ ਸਾਈਡ ਧੁੰਦਾਂ ਪੈਣ ਲੱਗ ਪੈਂਦੀਆਂ, ਪਰ ਜਿਹੜਾ ਸਾਡਾ ਇਲਾਕਾ ਹੈ ਉਧਰ ਧੁੰਦਾਂ ਨਹੀਂ ਪੈਂਦੀਆਂ ਇੱਧਰਲੇ ਪਾਸੇ। ਤੇ ਚਲੋ ਆ ਜਾਓ ਚੱਲਦੇ ਆ ਅੰਦਰ। ਚਲੋ ਆ ਜਾਓ ਅੰਦਰ, ਹੁਣ ਤੁਹਾਨੂੰ ਦਿਖਾਉਂਦੇ ਆ ਅੰਦਰਲਾ ਕੀ ਟੈਂਪਰੇਚਰ ਆ, ਕਿਉਂਕਿ ਮੈਂ ਵੀ ਸਵੇਰ ਦਾ ਅੱਜ ਗਿਆ ਨਹੀਂ ਆ। ਤੇ ਚਲੋ ਦੇਖਦੇ ਆ। ਆ ਜੀ ਆਪਣਾ ਸੈੱਲ ਪਹਿਲਾ ਸੈਂਟਰਲ ਕਾਰਟਨ ਸੀਗਾ, ਆ ਦੂਸਰਾ ਆ। ਸਵੇਰੇ ਸਵੇਰੇ ਆਹ ਏਰੀਆ ਕਾਫੀ ਨਿੱਘਾ ਹੈ ਬਾਹਰ ਦੇ ਮੁਕਾਬਲੇ। ਆਹ ਦੇਖੋ ਜੀ ਚੂਚੇ ਦਾ ਕੀ ਮਾਹੌਲ ਆ ਅੰਦਰਲਾ। ਚੂਚਾ ਦੇਖੋ ਕੱਲਾ ਕੱਲਾ ਘੁੰਮਣ ਡਿਆ ਆ, ਖਾਣ ਪੀਣ ਡਿਆ ਆ। ਚੂਚੇ ਨੂੰ ਮਤਲਬ ਹੀ ਨਹੀਂਗਾ ਵੀ ਬਾਹਰ ਪੰਜਾਹ ਫਾਰਨਹਾਈਟ ਬਾਹਰ ਟੈਂਪਰੇਚਰ ਆ ਇਸ ਵੇਲੇ। ਚੂਚੇ ਹੁਣ ਦੇਖੋ ਕਿੱਦਾਂ ਚਿੱਲ ਕਰਦੇ ਹੋਏ ਪੂਰਾ ਨਜ਼ਾਰੇ ਨਾਲ। ਮੈਨੂੰ ਸਰਦੀਆਂ ਦੀ ਸਭ ਤੋਂ ਵਧੀਆ ਚੀਜ਼ ਹੀ ਫਾਰਮ ਤੇ ਇਹ ਲੱਗਦੀ ਆ ਕਿ ਬਾਹਰੋਂ ਠੰਡ ਠੋਰ ਠੋਰ ਕਰਦੇ ਆਓ ਤੇ ਅੰਦਰ ਵੜੋ ਤਾਂ ਠੰਡ ਕੀ ਸੀ ਪਤਾ ਵੀ ਨਹੀਂ ਲੱਗਣਾ ਤੁਹਾਨੂੰ। ਦੇਖੋ ਬਰਡ ਕਿੱਦਾਂ ਆਰਾਮ ਨਾਲ ਖਾ ਪੀ ਰਿਹਾ ਆ। ਠੀਕ ਆ, ਤੁਹਾਨੂੰ ਆਇਓ ਟੈਂਪਰੇਚਰ ਦਿਖਾਉਂਦੇ ਆ। ਟੈਂਪਰੇਚਰ ਚੈੱਕ ਕਰੋ ਜੀ, ਬਾਹਰ ਪੰਜਾਹ ਫਾਰਨਹਾਈਟ ਸੀਗਾ ਤਾਂ ਅੰਦਰ ਛਿਆਸੀ ਪੁਆਇੰਟ ਨੌਂ ਆ। ਚਲੋ ਹੁਣ ਮਿਨੀਮਮ ਮੈਕਸਿਮਮ ਦੇਖਦੇ ਆ।
ਅਠਾਸੀ ਪੁਆਇੰਟ ਸੱਤ ਗਿਆ ਹੈ ਜੀ ਮੈਕਸਿਮਮ ਤੇ ਅੱਸੀ ਪੁਆਇੰਟ ਪੰਜ ਗਿਆ ਮਿਨੀਮਮ। ਤੁਸੀਂ ਲਾ ਲਓ ਹਿਸਾਬ ਭਈ ਅੰਦਰ ਜੇ ਅਸੀਂ ਇਹਨੂੰ ਕਨਵਰਟ ਕਰਕੇ ਦੇਖੀਏ ਸੈਲਸੀਅਸ 'ਚ, ਤੇ ਤੁਸੀਂ ਲਾ ਲਓ ਇਸ ਵੇਲੇ ਜਿਹੜਾ ਟੈਂਪਰੇਚਰ ਇਕੱਤੀ ਪੁਆਇੰਟ ਪੰਜ ਮੈਕਸਿਮਮ ਗਿਆ ਆ, ਜਿੰਨਾ ਆਪਣੇ ਅਪ੍ਰੈਲ ਮਈ 'ਚ ਗਰਮੀ ਹੁੰਦੀ ਆ, ਤੇ ਛੱਬੀ ਪੁਆਇੰਟ ਨੌਂ ਮਤਲਬ ਕਿ ਸਤਾਈ ਡਿਗਰੀ ਮਿਨੀਮਮ ਗਿਆ ਆ। ਤੇ ਇਸ ਵੇਲੇ ਤੀਹ ਪੁਆਇੰਟ ਪੰਜ ਆ, ਜਦਕਿ ਬਾਹਰ ਦਸ ਡਿਗਰੀ ਟੈਂਪਰੇਚਰ ਆ। ਤੇ ਤੁਸੀਂ ਦੇਖ ਹੀ ਸਕਦੇ ਆ ਆਪਣੀ ਮੈਨੇਜਮੈਂਟ। ਅਸੀਂ ਫੀਡਰ ਡਰਿੰਕਰ ਲਗਾਏ ਪਏ ਆ। ਡਰਿੰਕਰਾਂ ਦੇ ਜਿਹੜੇ ਸਟੈਂਡ ਸੀਗੇ ਉਹ ਪੁੱਠੇ ਕਰਕੇ ਵੱਡੇ ਸਾਈਡ ਲਗਾ ਦਿੱਤੇ ਆ, ਤੇ ਬਰਡ ਆਰਾਮ ਨਾਲ ਦੌੜਦਾ ਭੱਜਦਾ ਪਿਆ, ਖਾਂਦਾ ਪੀਂਦਾ ਪਿਆ ਆ। ਤੇ ਬਰਡ ਨੂੰ ਕੋਈ ਮਤਲਬ ਨਹੀਂ ਵੀ ਬਾਹਰ ਇੰਨੀ ਠੰਡ ਪੈਣ ਡਈ ਆ। ਚਲੋ ਆਜੋ, ਹੁਣ ਤੁਹਾਨੂੰ ਉੱਪਰਲੇ ਫਾਰਮ ਦਾ ਵੀ ਟੈਂਪਰੇਚਰ ਚੈੱਕ ਕਰਾਉਂਦੇ ਆ। ਤੁਸੀਂ ਲਾ ਲਓ ਸ਼ੈਡ 'ਚ ਇੰਨਾ ਵਧੀਆ ਟੈਂਪਰੇਚਰ ਹੋਣ ਕਰਕੇ ਦੇਖੋ ਭੱਠੀ ਦੇ ਲਾਗੇ ਬਰਡ ਹੈਗਾ, ਪਰ ਟਾਵਾਂ ਟਾਵਾਂ ਬੈਠਾ ਹੈ। ਇੱਧਰ ਭੱਠੀ ਦੇ ਲਾਗੇ ਕੋਈ ਬਰਡ ਨਹੀਂ ਆ ਤੇ ਬਰਡ ਆਰਾਮ ਨਾਲ ਕੰਫਰਟੇਬਲ ਆ। ਤੇ ਚਲੋ ਉੱਪਰਲੇ ਫਾਰਮ ਦਾ ਟੈਂਪਰੇਚਰ ਚੈੱਕ ਕਰਦੇ ਆ ਹੁਣ। ਚਲੋ ਹੁਣ ਉੱਪਰਲੇ ਫਾਰਮ 'ਚ ਚੱਲਦੇ ਆ। ਸਾਡੇ ਫਾਰਮ ਤੇ ਆ ਕੇ ਸਰਦੀਆਂ 'ਚ ਮੋਸਟਲੀ ਜਨਤਾ ਇਸ ਗੱਲ ਤੋਂ ਹੈਰਾਨ ਹੁੰਦੀ ਆ ਵੀ ਤੁਸੀਂ ਬਰੂਡਿੰਗ ਸਾਰੇ ਫਾਰਮਾਂ 'ਚ ਕਿੱਦਾਂ ਕਰ ਲੈਂਦੇ ਆ। ਤੇ ਦੇਖੋ ਔਖਾ ਤੇ ਹੁੰਦਾ ਬਰੂਡਿੰਗ ਕਰਨਾ ਸਾਰੇ ਫਾਰਮਾਂ 'ਚ, ਪਰ ਚੱਕਰ ਇਹ ਆ ਵੀ ਜੇ ਹੁਣ ਅਸੀਂ ਥੋੜ੍ਹੇ ਔਖੇ ਹੋ ਲਵਾਂਗੇ ਤਾਂ ਉਸ ਚੀਜ਼ ਦਾ ਬਾਅਦ 'ਚ ਬਹੁਤ ਫਾਇਦਾ ਆ। ਤੇ ਚਲੋ ਦੂਸਰੇ ਫਾਰਮ 'ਚ ਆ ਗਏ ਆ, ਹੁਣ ਤੁਹਾਨੂੰ ਦਿਖਾਉਂਦੇ ਆ। ਬਰੂਡਿੰਗ ਕਰਨਾ ਅਲੱਗ-ਅਲੱਗ ਔਖਾ ਆ, ਸਿਆਲਾਂ 'ਚ ਤੇ ਜ਼ਿਆਦਾ ਹੀ ਔਖਾ ਆ, ਕਿਉਂਕਿ ਮੈਨੇਜ ਜ਼ਿਆਦਾ ਕਰਨਾ ਪੈਂਦਾ ਆ, ਭੱਠੀਆਂ ਹੁੰਦੀਆਂ ਆ, ਹੋਰ ਕਈ ਚੀਜ਼ਾਂ ਦੇਖਣੀਆਂ ਪੈਂਦੀਆਂ ਆ, ਓਨੇ ਬਰੂਡਰ ਬਣਾਉਣੇ ਪੈਂਦੇ ਆ। ਆਹ ਦੇਖੋ ਜੀ, ਇੱਥੇ ਦਾ ਬਰਡ ਸਾਰਾ ਇੱਥੇ ਵੈ ਨਜ਼ਾਰੇ ਨਾਲ ਬੈਠਾ ਪਿਆ ਆ। ਤੇ ਇਹ ਆਹ ਦੇਖੋ ਬਰਡ ਆਰਾਮ ਨਾਲ ਦੌੜ ਭੱਜ ਰਿਹਾ ਆ। ਔਖਾ ਤਾਂ ਹੁੰਦਾ ਆ ਬਰੂਡਰ ਬਣਾਉਣਾ ਆ, ਹਰੇਕ ਥਾਂ ਤੇ ਸਭ ਕੁਝ ਕਰਨਾ, ਪਰ ਇਹ ਆ ਵੀ ਜੇ ਤੁਸੀਂ ਅੱਜ ਥੋੜੇ ਔਖੇ ਹੋ ਲਓਗੇ ਤਾਂ ਉਸ ਚੀਜ਼ ਦਾ ਬਾਅਦ ਚ ਬਹੁਤ ਫਾਇਦਾ ਆ। ਚਲੋ ਇੱਥੇ ਦਾ ਟੈਂਪਰੇਚਰ ਦੇਖਦੇ ਆ। ਇੱਥੇ ਟੈਂਪਰੇਚਰ ਆਈ ਚੁਰਾਸੀ ਪੁਆਇੰਟ ਸੱਤ ਤੇ ਸੜਸਠ ਹਿਊਮਿਡਿਟੀ। ਤੇ ਉੱਪਰਲਾ ਫਾਰਮ ਆ, ਥੋੜਾ ਜਿਹਾ ਫਰਕ ਪੈਂਦਾ ਆ, ਜਿੱਦਾਂ ਉੱਪਰ ਠੰਡ ਪੈਂਦੀ ਆ ਜ਼ਿਆਦਾ ਤਾਂ ਥੋੜਾ ਜਿਹਾ ਫਰਕ ਰਹਿਣਾ ਹੀ ਰਹਿਣਾ ਆ। ਤਾਂ ਚਲੋ ਇਹਦਾ ਮਿਨੀਮਮ ਮੈਕਸਿਮਮ ਦੇਖੀਏ ਕਿੰਨਾ ਆ। ਪਚਾਸੀ ਪੁਆਇੰਟ ਸੱਤ ਹੋ ਗਿਆ ਹੈ ਜੀ ਇੱਥੇ ਦਾ ਟੈਂਪਰੇਚਰ, ਤੇ ਮੈਕਸਿਮਮ ਸਤਾਸੀ ਪੁਆਇੰਟ ਸੱਤ ਗਿਆ, ਇੱਥੇ ਵੀ ਸੇਮ ਆ। ਤੁਸੀਂ ਦੇਖ ਸਕਦੇ ਹੋ ਬਰਡ ਕਿੰਨਾ ਕੰਫਰਟੇਬਲ ਆ, ਖਾਂਦਾ ਪੀਂਦਾ ਪਿਆ ਆਰਾਮ ਨਾਲ, ਦੌੜ ਭੱਜ ਰਿਹਾ ਆ। ਭੱਠੀਆਂ ਲਾ ਕੇ ਦੇਖੋ ਕੋਈ ਰਸ਼ ਨਹੀਂਗਾ, ਇਹ ਨਹੀਂਗਾ ਵੀ ਹਾਂ ਵੀ ਜਿੱਦਾਂ ਜਨਤਾ ਕਹਿ ਦਿੰਦੀ ਆ ਵੀ ਭਾਈ ਜਾਨਵਰ ਦਾ ਸਿਆਲਾਂ 'ਚ ਭੱਠੀਆਂ ਲਾਗੇ ਇਕੱਠਾ ਹੋਇਆ ਰਹਿੰਦਾ ਆ। ਭੱਠੀਆਂ ਲਾਗੇ ਇਕੱਠਾ ਹੁੰਦਾ ਬਰਡ ਉਦੋਂ ਹੁੰਦਾ ਆ ਜਦੋਂ ਟੈਂਪਰੇਚਰ ਸ਼ੈੱਡ ਦਾ ਘੱਟ ਹੋਵੇ, ਤਾਂ ਉਹਨੇ ਵੀ ਵਿਚਾਰਿਆਂ ਨੇ ਗਰਮ ਥਾਂ ਤੇ ਜ਼ਿਆਦਾ ਜਾਣਾ। ਦੇਖੋ, ਸਾਰਾ ਬਰਡ ਕੱਲਾ ਕੱਲਾ ਘੁੰਮਦਾ ਪਿਆ ਮਜੇ ਮਜੇ, ਸਾਰਾ ਕੰਫਰਟੇਬਲ। ਅੱਜ ਅਸੀਂ ਇਹਦਾ ਬਰੂਡਰ ਖੁੱਲਾ ਕਰਾਂਗੇ ਤੇ ਜਿਹੜਾ ਆਹ ਪਰਦਾ ਆ, ਇਹ ਖੋਲ ਕੇ ਪਿੱਛੇ ਲੈ ਜਾਵਾਂਗੇ, ਤਾਂ ਜਿਹੜਾ ਪਿਛਲਾ ਪਰਦਾ ਆ ਉੱਥੇ ਤੱਕ ਜਗ੍ਹਾ ਦੇ ਦੇਵਾਂਗੇ ਅੱਜ। ਦੇਖੋ, ਸਰਦੀਆਂ 'ਚ ਟੈਂਪਰੇਚਰ ਦਾ ਮੈਨੇਜ ਕਰਨਾ ਥੋੜਾ ਜਿਹਾ ਔਖਾ ਆ, ਪਰ ਇਹ ਆ ਵੀ ਜੇ ਤੁਸੀਂ ਸਟਾਰਟਿੰਗ ਵਿੱਚ ਬਰਡ ਨੂੰ ਟੈਂਪਰੇਚਰ ਵਧੀਆ ਦੇ ਦੋਗੇ ਤਾਂ ਸਟਾਰਟਿੰਗ 'ਚ ਚੂਚੇ ਲਈ ਟੈਂਪਰੇਚਰ ਮੈਨੇਜ ਕਰ ਲਓਗੇ, ਤਾਂ ਉਸ ਚੀਜ਼ ਦਾ ਲੌਂਗ ਟਰਮ ਬੈਨੀਫਿਟ ਬਹੁਤ ਆ। ਜਿੱਦਾਂ ਬਾਅਦ ਵਿੱਚ ਚੂਚੇ 'ਚ ਵੇਰੀਏਸ਼ਨ ਨਹੀਂ ਆਉਂਦੀ, ਠੀਕ ਆ, ਬਰਡ ਦਾ ਸ਼ੁਰੂ ਤੋਂ ਵਾਟਰ ਇਨਟੇਕ ਸੈੱਟ ਰਹਿੰਦਾ ਹੈ, ਤਾਂ ਉਹਦੇ ਕਰਕੇ ਬਰਡ 'ਚ ਬਾਅਦ ਵਿੱਚ ਅਸਾਈਟਿਸ ਨਹੀਂ ਆਉਂਦੀ। ਤੇ ਸਭ ਤੋਂ ਵੱਡਾ ਬੈਨੀਫਿਟ ਇਹ ਆ ਵੀ ਬਰਡ ਦੀ ਗਰੋਥ ਵਧੀਆ ਹੁੰਦੀ ਆ, ਤੇ ਬਾਅਦ ਵਿੱਚ ਜਿਹੜਾ ਤੁਹਾਨੂੰ ਇਹ ਰਿਜ਼ਲਟ ਦਿੰਦਾ ਆ, ਉਹਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸੋ ਮਿੱਤਰੋ, ਹੁਣ ਲਈ ਸਤਿ ਸ੍ਰੀ ਅਕਾਲ, ਮਿਲਦੇ ਆ ਹੁਣ ਅਗਲੇ ਵਲੌਗ 'ਚ। ਧੰਨਵਾਦ।